ਬੋਲਤਾ ਜੀ ਸਿੱਖ ਤਾਂ ਏ, ਅੱਜ ਨਹੀਂ ਤਾਂ ਕੱਲ ਸੋਹਣੀਏ, ਉਹ ਪੰਗਾ ਪੈ ਜੂ ਨਾਲ ਤੇਰੇ।
ਤੇ ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾ ਸ਼ੇਰੀ ਦਿੰਦੇ ਨੇ, ਦਿੰਦੇ ਨੇ। ਚੱਕ ਦੇ ਘੜੇ ਤੋਂ ਕੌਲਾ, ਘੜੇ ਤੋਂ ਕੌਲਾ, ਫੂਕ ਬਥੇਰੀ ਉਹ ਦਿੰਦੇ ਨੇ, ਉਹ ਦਿੰਦੇ ਨੇ। ਨਾਲ ਖਲੋ ਕੇ, ਮੂਹਰੇ ਹੋ ਕੇ ਹੈ, ਪਰ ਲੜਦਾ ਇੱਥੇ ਕੋਈ ਕੋਈ। ਕੋਈ ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਹਾ। ਸਾਡੇ ਅੰਕਲ ਜੀ, thank you. ਦਿਲ ਵਿੱਚ ਵਸਣ ਵਾਲੇ ਦਿਲ ਤੋਂ ਲਹਿੰਦੇ ਵੇਖੇ ਮੈਂ। ਉਸਤਾਦ ਜੀ ਕਿੱਥੇ? ਉਸਤਾਦ ਜੀ ਚਾਹ ਪੀ ਜਾਂਦੇ। ਦਿਲ ਵਿੱਚ ਵਸਣ ਵਾਲੇ ਦਿਲ ਤੋਂ ਲਹਿੰਦੇ ਵੇਖੇ ਮੈਂ, ਗਲ ਨਾ ਲੱਗਣ ਵਾਲੇ ਗਲ ਨੂੰ ਪੈਂਦੇ ਵੇਖੇ ਮੈਂ। ਚੰਨ ਬਥੇਰੇ ਵਿੱਚ ਹਨੇਰੇ, ਚੰਨ ਬਣ ਚੜ੍ਹਦਾ ਇੱਥੇ ਕੋਈ ਕੋਈ। ਸਤਿਕਾਰਯੋਗ ਵੱਡੇ ਭਾਜੀ, ਇਹ ਮਕਬੂਲ ਭਾਜੀ ਦੇ ਪੈਸੇ ਮੈਂ ਸਾਂਭ ਕੇ ਰੱਖਣੇ ਆ ਤੇ ਸੁਖਵੰਦਰ ਭਾਜੀ ਦੇ ਪੈਸੇ ਮੈਂ ਪੰਛੀ ਸਾਹਿਬ ਦੇ ਮੈਂ ਲੈਮੀਨੇਸ਼ਨ ਕਰਾ ਕੇ ਰੱਖਣੇ ਆ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਹਾ। ਬਲਵੀਰ ਮੈਸਾ, ਪ੍ਰਮੋਟਰ ਕੈਨੇਡਾ। ਫਲੋਰੀਆ ਸਾਹਿਬ। ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾ ਸ਼ੇਰੀ ਦਿੰਦੇ ਨੇ। ਮੇਲੀ ਸਾਹਿਬ, ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾ ਸ਼ੇਰੀ ਦਿੰਦੇ ਨੇ। ਚੱਕ ਦੇ ਘੜੇ ਤੋਂ ਕੌਲਾ ਮਾਹੀ, ਫੂਕ ਬਥੇਰੀ ਉਹ ਦਿੰਦੇ ਨੇ। ਨਾਲ ਖਲੋ ਕੇ, ਮੂਹਰੇ ਹੋ ਕੇ, ਨਾਲ ਖਲੋ ਕੇ, ਮੂਹਰੇ ਹੋ ਕੇ ਹੈ, ਪਰ ਲੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਆਖਣ ਨੂੰ ਯਾਰ ਪਰ ਖੜਦਾ ਇੱਥੇ ਕੋਈ ਕੋਈ ਦੂਜੇ ਤੋਂ ਭੈਰ ਵੀ।
ਰੱਖਦਾ ਸਿੱਖੀ ਦਾ ਮਾਣ ਮੇਰਾ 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 ਛੋਟਾ ਵੀਰ ਮਾਣਕ ਸਾਹਿਬ ਦੇ ਲਖਤੇ ਜਿਗਰ, ਪੰਜਾਬੀਆਂ ਦੀ ਸ਼ਾਨ, ਨਜ਼ਰ ਲੱਗ ਗਈ ਸੀ। ਹੁਣ ਠੀਕ ਹੈ ਹੀਰਾ ਮੇਰਾ, ਜੱਦ ਵੀਰ ਮੇਰਾ ਬਹੁਤ ਸਾਰਾ ਮਾਣ ਕਰਕੇ ਗਿਆ। ਰਣਜੀਤ ਮਣੀ ਸਾਹਿਬ, ਉਹਨਾਂ ਦਾ ਟਾਈਮ ਸੀ, ਉਹਨਾਂ ਨੇ ਬਟੱਤਨ ਦਿਖਾ ਲਈ, ਕਹਿੰਦੇ ਤੁਸੀਂ ਕਰ ਲਓ। ਬਹੁਤ thank you ਵੀਰੇ, ਔਰ ਬਹੁਤ ਸਾਰਾ ਮਾਣ ਵੀ ਭੇਜਿਆ ਆ। ਚੀੜੀਆਂ ਦਾ ਦੁੱਧ ਉਹ ਸ਼ੇਰਾਂ ਨੇ ਚੁੰਗ ਕੇ ਰੱਖ ਦਿੱਤੇ ਕੱਦੂ ਵਾਂਗੂ ਸਿਰ ਟੁੰਗ ਕੇ।
ਸੌ ਰੁਪਈਆ ਅਮਰਜੀਤ ਸਿੰਘ ਜੀਤ।
ਉਹ ਛੇਕ ਸੀਨੇ ਦੇ ਵਿੱਚ ਨਾ ਪਾਉਣ ਜਿਹੜੇ ਤੇ ਉਹਨਾਂ ਗੀਤਾਂ ਨੂੰ ਗਾਉਣ ਦਾ।
ਪੰਮਾ ਸੋਢੀ ਵਾਲਾ ਔਰ ਸੋਮ ਭਾਜੀ, ਸੋਮਨਾਥ ਜੀ ਮੇਰੇ ਵੱਡੇ ਭਰਾ ਨੇ ਹਰੇਕ ਸਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਸ਼੍ਰੀ ਕੁਲਦੀਪ ਮਾਣਕ ਸਾਹਿਬ ਦੀ ਯਾਦ ਵਿੱਚ ਮੇਲਾ, ਜਿਹੜਾ ਕਿ ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰਕੇ ਕੁਲਦੀਪ ਮਾਣਕ ਦੀ ਫੁਲਵਾੜੀ, ਪਿੰਡ ਜਗਪਾਲਪੁਰ ਨੇੜੇ ਅ, ਰਾਣੀਪੁਰ, ਜਿਹੜਾ ਕਿ ਫਗਵਾੜੇ ਦੇ ਕੋਲ ਹੈ, ਤੇ ਮੇਰੇ ਨਾਲ ਸਾਡੇ ਅ, ਜੰਗਲਾਤ ਅਫਸਰ ਗੁਰਬਖਸ਼ ਸਿੰਘ ਔਰ ਮੇਰੇ ਸੀਨੀਅਰ ਗੁਰ ਭਾਈ ਦਲੇਰ ਪੰਜਾਬੀ ਜੀ, ਰਜਿੰਦਰ ਸਿੰਘ ਜੀ, ਸਾਰਿਆਂ ਨੂੰ ਇਹ ਬੇਨਤੀ ਆ ਕਿ ਮੇਲੇ ਜ਼ਰੂਰ ਲਾਇਆ ਕਰੋ। ਔਰ ਇਹ ਬੇਨਤੀ ਹੱਥ ਜੋੜ ਕੇ ਆ ਕਿ ਜਦੋਂ ਲਾਈਵ ਤੁਸੀਂ ਘਰੇ ਬੈਠੇ ਦੇਖਦੇ ਹੋ ਨਾ, ਤੇ ਸਾਡੇ ਮੇਲੇ ਦੀ ਰੌਣਕ ਘਟ ਜਾਂਦੀ ਹੈ। ਠੀਕ ਹੈ, ਲਾਈਵ ਵੀ ਦੇਖੋ, ਬਾਅਦ ਚ ਦੇਖੋ। ਠੀਕ ਹੈ, ਸਾਡੀਆਂ ਗਲਤੀਆਂ ਕਰੋ, ਕਮੈਂਟ ਕਰੋ, ਸਾਨੂੰ ਥੰਬਸ ਅਪ ਦਿਓ, ਪਰ ਸਾਰੇ ਜਿਹੜੇ ਮੇਲਿਆਂ 'ਚ ਆਇਆ ਕਰੋ, ਕਿਉਂਕਿ ਰਜਾਈਆਂ 'ਚ ਬਹਿ ਕੇ ਮੇਲੇ ਦੇਖਣੇ, ਬੈੱਡਾਂ ਤੇ ਲੰਮੇ ਪੈ ਕੇ ਮੇਲੇ ਦੇਖਣੇ, ਉਹ ਮੇਲੇ ਦੇਖਣ ਦਾ ਸਵਾਦ ਨਹੀਂ। ਇੱਥੇ ਅਸੀਂ ਇੱਕ ਦੂਜੇ ਨੂੰ ਮਿਲਦੇ ਆ। ਇੱਥੋਂ ਲੁਧਿਆਣੇ ਤੋਂ ਵੀ ਆਏ ਨੇ, ਦੇਖੋ ਮੈਂ ਤਲਵੰਡੀ ਸਾਬੋ ਤੋਂ ਕੁੜੀ ਆਈ ਇੱਕ ਗਾਉਣ ਵਾਸਤੇ, ਕਪੂਰਥਲਾ ਆਇਆ, ਫਗਵਾੜਾ ਆਇਆ ਤੇ ਦਾਸ ਵੀ ਹਾਜ਼ਰੀ ਦੇਣ ਆਇਆ, ਕਿਉਂਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਤੇ ਇਸੇ ਕਰਕੇ ਯਾਰਾਂ ਬੇਲੀਆਂ ਦੇ ਮੇਲੇ ਲੱਗਦੇ ਰਹਿਣਗੇ। ਔਰ ਮੇਰਾ ਨਵਾਂ ਗੀਤ ਬੁਲਟ, ਬੁਲਟ ਨਵਾਂ ਗੀਤ ਆਇਆ, ਇਹਨੂੰ ਜਰੂਰ ਸ਼ੇਅਰ ਕਰੋ, ਲਾਈਕ ਕਰੋ ਔਰ ਨਾਲ ਨਾਲ ਆਪਸੀ ਮੁਹੱਬਤ ਬਣਾ ਕੇ ਰੱਖਿਓ।
ਬੁਲਟ ਦੇ ਦੋ ਸ਼ਬਦ ਸਾਂਝੇ ਕਰਨਾ ਚਾਹੋਗੇ?
ਹਾਂ, ਸਕੋਡਾ ਤੇ ਸਫਾਰੀ ਬੜੀ ਥਾਰ ਸੀ ਪਿਆਰੀ, ਉਹਨੇ ਕਸਰਾਂ ਪੁਰਾਣੀਆਂ ਕੋਈ ਗੱਡੀਆਂ, ਬੁਲਟ ਉੱਤੇ ਯਾਰ ਆ ਗਿਆ ਇੱਕ ਨੱਡੀ ਨੇ, ਇੱਕ ਨੱਡੀ ਨੇ ਵਕਾਈਆਂ ਸਭ ਗੱਡੀਆਂ, ਬੁਲਟ ਉੱਤੇ ਯਾਰ ਆ ਗਿਆ। ਮੈਂ ਬੇਨਤੀ ਕਰਦਾ ਮੇਰੇ ਭਰਾ ਅਹ, ਜਿਹੜੇ ਦਲੇਰ ਪੰਜਾਬੀ ਜੀ।
ਮੈਂ ਜਿੰਨੇ ਵੀ ਇਸ ਮੇਲੇ ਨੂੰ ਦੇਖ ਰਹੇ ਆ, ਲਾਈਵ ਦੇਖ ਰਹੇ ਆ ਜਾਂ ਇੱਥੇ ਪਹੁੰਚੇ ਆ, ਮੈਂ ਸਾਰੇ ਸੱਜਣਾ ਦਾ ਕੁਲਦੀਪ ਮਾਣਕ ਦੇ ਇਸ ਮੇਲੇ ਤੇ ਧੰਨਵਾਦ ਕਰਦਾ, ਕਿਉਂਕਿ ਮੇਲੇ ਉਹਨਾਂ ਦੇ ਲੱਗਦੇ ਜਿਹੜੇ ਕੁਝ ਨਾ ਕੁਝ ਦੁਨੀਆ ਦੇ ਵਿੱਚ ਆਪਣਾ ਛੱਡ ਕੇ ਜਾਂਦੇ, ਛਾਪ ਛੱਡਦੇ ਆ। ਚਾਹੇ ਉਹ ਭਲਵਾਨ ਹੋਣ, ਚਾਹੇ ਕਲਾਕਾਰ ਹੋਣ, ਚਾਹੇ ਫਕਰ ਫਕੀਰ ਹੋਣ, ਤੇ ਉਹਨਾਂ ਦੇ ਨਾਂ ਤੇ ਲੋਕ ਲੰਗਰ ਲਾਉਂਦੇ ਆ, ਮੇਲੇ ਲਾਉਂਦੇ ਆ। ਮੈਂ ਇਹਨੂੰ ਬੜਾ ਖੁਸ਼ੀ ਹੈ, ਅੱਜ ਇਹਨਾਂ ਨੇ ਚੌਦ੍ਹਵੀਂ ਬਰਸੀ ਮਾਣਕ ਸਾਹਿਬ ਦੀ ਮਨਾਈ ਹੈ ਪਿੰਡ ਜਗਪਾਲ ਦੇ ਅਹ ਜਗਪਾਲਪੁਰ ਦੇ ਵਿੱਚ, ਸਾਰੇ ਪਿੰਡ ਨਿਵਾਸੀਆਂ ਨੇ ਰਲ ਮਿਲ ਕੇ। ਤੇ ਮੈਂ ਸਾਰੇ ਸੱਜਣਾ ਦਾ, ਮੈਂ ਬਾਈ ਦਿਆਲਪੁਰੀ ਦਾ, ਜਿੰਨੇ ਵੀ ਕਲਾਕਾਰ ਲੁਧਿਆਣੇ ਤੋਂ ਆਏ ਆ, ਅਹ ਦੁਆਬੇ ਤੋਂ ਆਏ ਆ, ਦੂਰੋਂ ਦੂਰੋਂ ਆਏ ਆ, ਸਾਰੇ ਕਲਾਕਾਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ।
ਇੱਕ ਮਹਾਨ।